ਯਿਸੂ ਮਸੀਹ ਦੇ ਲੋਕ ਜਿਹੜੇ ਉਹ ਕਾਹਦਾ ਦੁਆਰਾ ਜਿਉਂਦੇ ਆ? ਰੋਟੀ ਦੇ ਦੁਆਰਾ, ਆਤਮਾ ਦੇ ਦੁਆਰਾ। ਜੇ ਅਸੀਂ ਆਤਮਾ ਦੁਆਰਾ ਜਿਉਂਦੇ ਹਾਂ ਫਿਰ
ਤਾਂ ਆਤਮਾ ਦੁਆਰਾ ਚੱਲੀਏ ਵੀ।
ਤੇ ਆਤਮਾ ਦੁਆਰਾ ਫਿਰ ਚੱਲੀਏ ਵੀ। ਜੇ ਜਿਉਂਦੇ ਉਹਦੇ ਦੁਆਰਾ ਤੇ ਚੱਲੀਏ ਵੀ, ਫਿਰ ਖੜੇ ਹੀ ਨਾ ਰਹੀਏ। ਜੇ ਉਹਦੇ ਦੁਆਰਾ ਜਿਉਂਦੇ ਆ ਤੇ ਫਿਰ ਉਹਦੇ ਦੁਆਰਾ ਜ਼ਿੰਦਗੀ ਜੀਏ ਵੀ। ਹਾਂਜੀ, ਅੱਗੇ।
ਅਸੀਂ ਫੋਕਾ ਘਮੰਡ ਨਾ ਕਰੀਏ।
ਸੁਣ ਲਓ, ਫੋਕਾ ਘਮੰਡ ਨਾ ਕਰੀਏ। ਹੁਣ ਮੈਂ ਤੁਹਾਨੂੰ ਫੋਕੇ ਘਮੰਡ ਦੇ ਬਾਰੇ ਦੱਸਣਾ ਕਿੱਦਾਂ ਹੁੰਦਾ ਹੈ। ਅਸੀਂ ਫੋਕਾ ਘਮੰਡ ਨਾ ਕਰੀਏ,
ਭਈ ਇੱਕ ਦੂਜੇ ਨੂੰ ਖਿਝਾਈਏ।
ਭਈ ਇੱਕ ਦੂਸਰੇ ਨੂੰ ਕੀ ਕਰੀਏ? ਖਿਝਾਈਏ। ਇਹਨੂੰ ਕਹਿੰਦੇ ਫੋਕਾ ਘਮੰਡ। ਇਹਨੂੰ ਤੁਹਾਨੂੰ ਖੋਲਦਾ ਮੈਂ ਹੁਣ ਇਸ ਵਚਨ ਨੂੰ, ਪਿਤਾ ਦਾ ਆਤਮਾ ਤੁਹਾਨੂੰ ਖੋਲ ਕੇ ਦੱਸੇਗਾ। ਇਹ ਜਿਹੜਾ ਵਾ ਫੋਕਾ ਘਮੰਡ ਆ। ਜੇ ਅਸੀਂ ਆਤਮਾ ਦੁਆਰਾ ਜਿਉਂਦੇ ਆ ਤੇ ਫਿਰ ਫੋਕਾ ਘਮੰਡ ਨਹੀਂ ਕਰਨਾ, ਫਿਰ ਕਿਹੜਾ ਘਮੰਡ ਕਰਨਾ ਵਾ? ਦੱਸੋ, ਸ਼ੁਰੂ ਕਰੀਏ ਵਚਨ ਨੂੰ। ਪਰਮੇਸ਼ਰ ਦੇ ਉੱਤੇ ਰੋਸ਼ਨ ਭਾਈ ਕਹਿੰਦਾ। ਹੋਰ ਕੋਈ ਹੋਰ ਵੀ ਸੋਚ ਕੇ ਦੱਸ ਦੋ, ਮੈਂ ਓਨਾ ਚਿਰ ਦੋ ਘੁੱਟ ਪਾਣੀ ਦੇ ਪੀ ਲਾਂ। ਹਾਂਜੀ, ਫੋਕਾ ਘਮੰਡ ਨਾ ਕਰੀਏ। ਇਹ ਕਹਿੰਦੇ ਕਿਹਤੇ ਘਮੰਡ ਕਰਨਾ? ਪਰਮੇਸ਼ਰ ਤੇ। ਨਾ ਆਪਣੀ ਬੁੱਧ ਤੇ ਘਮੰਡ ਕਰਨਾ, ਇਹਦੇ ਵਿੱਚ ਲਿਖਿਆ, ਨਾ ਆਪਣੀ ਅਕਲ ਤੇ ਘਮੰਡ ਕਰਨਾ, ਨਾ ਆਪਣੇ ਪੈਸੇ ਤੇ ਘਮੰਡ ਕਰਨਾ, ਨਾ ਆਪਣੇ ਰੰਗ ਰੂਪ ਤੇ ਘਮੰਡ ਕਰਨਾ, ਨਾ ਆਪਣੇ ਕਿਸੇ ਧਨ ਦੌਲਤ ਤੇ ਘਮੰਡ ਕਰਨਾ। ਘਮੰਡ ਕਰਨਾ ਤੇ ਕਿਹਦੇ ਤੇ ਕਰਨਾ ਵਾ? ਇਹ ਅਸਲੀ ਘਮੰਡ ਹੀ ਉਹ ਜਿਹੜਾ ਫੋਕਾ ਘਮੰਡ ਨਾ, ਉਹਦੇ ਬਾਰੇ ਤੁਹਾਨੂੰ ਮੈਂ ਹੁਣ ਦੱਸਣ ਲੱਗਾ। ਫੋਕਾ ਘਮੰਡ ਕਹਿੰਦਾ ਅਸੀਂ ਨਾ ਕਰੀਏ, ਆਤਮਾ ਦੇ ਦੁਆਰਾ ਚੱਲੀਏ, ਆਤਮਾ ਦੇ ਦੁਆਰਾ ਚੱਲੀਏ। ਘਮੰਡ ਕਰਨਾ ਤੇ ਇਹ ਕਹੋ ਸ਼ੈਤਾਨ ਨੂੰ ਪੁੱਟਿਆ ਨਹੀਂ ਜਾਣਾ, ਯਿਸੂ ਨੇ ਲਾਇਆ ਹੀ ਉਹ। ਇਹਨੂੰ ਕਹਿੰਦੇ ਅਸਲੀ ਘਮੰਡ, ਇਹੀ ਉਹ ਅਸਲੀ ਘਮੰਡ, ਪੁੱਟਿਆ ਨਹੀਂ ਜਾਣਾ। ਤੇ ਕਈ ਲੋਕ, ਹੁਣ ਇੱਕ ਗਾਣਾ ਵੀ ਚੱਲਿਆ ਸੀਗਾ, ਇਹ ਸੁੱਟਣ ਕਿੱਦਾਂ ਸੁੱਟਣ ਵਾਲਿਆਂ ਦੀ ਪਰਵਾਹ ਨਹੀਂ ਕਰਦਾ, ਮੈਂ ਥੱਲੇ ਸੁੱਟਣ ਵਾਲਿਆਂ ਦੀ ਪਰਵਾਹ ਨਹੀਂ ਕਰਦਾ, ਮੇਰਾ ਚੁੱਕਣ ਵਾਲਾ ਮੇਰੇ ਨਾਲ ਖੜਾ, ਮੈਨੂੰ ਥੱਲੇ ਚੁੱਕਣ ਵਾਲਾ ਮੇਰੇ ਨਾਲ ਖੜਾ ਹੈ। ਕਈ ਬੰਦੇ, ਮੰਨ ਲਓ ਮੇਰੀ ਰਾਜੂ ਨਾਲ ਦੁਸ਼ਮਣੀ ਨਾ, ਮੇਰੇ ਸਾ ਰਾਜੂ ਨੇ ਮੇਰੇ ਬਾਰੇ ਕਈ ਕਈ ਕੁਝ ਬੋਲਿਆ ਹੋਏ, ਮੈਂ ਫਿਰ ਇਹਦੇ ਵੱਲ ਨੂੰ ਗੱਲ, ਮਤਲਬ ਅੰਦਰੋਂ ਮੇਰਾ ਇਹਦੇ ਵੱਲ ਇਸ਼ਾਰਾ ਹੋਣਾ, ਮੈਂ ਸੁੱਟਣ ਵਾਲਿਆਂ ਦੀ ਪਰਵਾਹ ਨਹੀਂ ਕਰਦਾ, ਅੰਦਰੋਂ ਰਾਜੂ ਨੂੰ ਕਹਿਣਾ ਵਾ। ਇਹੋ ਹੀ ਤੇ ਸਾਡਾ ਘਮੰਡ ਜਿਹੜਾ ਇਹ ਖਿਜਾਉਣ ਵਾਲਾ। ਇੱਥੇ ਲਿਖਿਆ ਕਿੱਦਾਂ, ਇੱਕ ਵਾਰੀ ਪੜ੍ਹ ਦਿਓ, ਖਿਜਾਉਣ।
ਅਸੀਂ ਫੋਕੇ ਘਮੰਡ ਨਾ ਕਰੀਏ।
ਅਸੀਂ ਫੋਕਾ ਘਮੰਡ ਨਾ ਕਰੀਏ, ਭਈ ਇੱਕ ਦੂਸਰੇ ਨੂੰ ਖਿਜਾਈਏ ਅਤੇ ਇੱਕ ਦੂਸਰੇ ਨਾਲ ਖਾਰ ਕਰੀਏ।
ਭਈ ਇੱਕ ਦੂਜੇ ਨੂੰ ਖਿਝਾਈਏ। ਅਤੇ ਇੱਕ ਦੂਜੇ ਨਾਲ ਖਾਰ ਕਰੀਏ।
ਇਹ ਪਤਾ ਕੀ, ਮੈਂ ਪਰਵਾਹ ਨਹੀਂ ਕਰਦਾ, ਅੰਦਰੋਂ ਮੈਂ ਇਹਨੂੰ ਕਹੀ ਜਾਂਦਾ, ਮੈਂ ਸੁੱਟਣ ਵਾਲਿਆਂ ਦੀ ਪਰਵਾਹ ਨਹੀਂ ਕਰਦਾ, ਯਿਸੂ ਮੇਰੇ ਨਾਲ ਆ, ਉਹ ਤੈਨੂੰ ਤਬਾਹ ਕਰੇਗਾ। ਅੰਦਰੋਂ ਮੇਰਾ ਇਹ ਹੋਈ ਜਾਣਾ। ਪਰ ਇਹ ਗੱਲ ਇਹੋ ਹੀ ਫੋ- ਫੋਕਾ ਘਮੰਡ ਆ, ਇਹ ਗਲਤ ਆ। ਪਰ ਮੈਂ ਮੈਨੂੰ ਪਤਾ ਵੀ ਸ਼- ਇਹ ਬੰਦਾ ਸ਼ੈਤਾਨ ਦੇ ਕਬਜ਼ੇ 'ਚ ਆ, ਜੇ ਮੈਂ ਜੇ ਮੇਰੀਆਂ ਅੱਖਾਂ ਖੁੱਲੀਆਂ ਨਾ, ਜੇ ਮੈਂ ਆਤਮਾ ਦੁਆਰਾ ਚੱਲਣ ਡਿਆ, ਮੈਨੂੰ ਸਮਝ ਲੱਗ ਜਾਣੀ ਇਹ ਬੰਦਾ ਸ਼ੈਤਾਨ ਦੇ ਕਬਜ਼ੇ 'ਚ ਬੋਲਣ ਡਿਆ ਵਾ, ਇਹ ਉਹਦੇ ਉਹਦੇ ਅੰਡਰ 'ਚ ਰਹਿ ਕੇ ਬੋਲਣ ਡਿਆ, ਇਹਦੀ ਜ਼ਬਾਨ ਨੂੰ ਉਹ ਇਸਤੇਮਾਲ ਕਰਨ ਡਿਆ ਵਾ, ਇਹਦੇ ਮਨ ਦੇ ਉੱਤੇ ਉਹ ਕਰਨ ਡਿਆ ਹੈ। ਇਹ ਇਹ ਬੰਦਾ ਆਪਣੇ ਵੱਲੋਂ ਨਹੀਂ ਬਲਕਿ ਸ਼ੈਤਾਨ ਵੱਲੋਂ। ਫਿਰ ਮੈਂ ਸ਼ੈਤਾਨ ਨੂੰ ਕਹੂੰਗਾ ਵੀ ਮੈਂ ਤੂੰ ਜਿਹਦੇ ਦੁਆਰਾ ਮਰਜ਼ੀ ਆ ਜਾ, ਪਰ ਮੈਂ ਪੁੱਟਿਆ ਨਹੀਂ ਹੋ ਜਾਣਾ। ਹਾਲੇਲੂਇਆ। ਮੈਂ ਇਹ ਅਸਲੀ ਘਮੰਡ ਕਰਦਾ ਵਾਂ। ਇਹ ਜਿਹੜਾ ਘਮੰਡ, ਜਿਹੜਾ ਮੈਂ ਇਹਨੂੰ ਕਹਿਣਾ ਵੀ ਮੈਂ ਸੁੱਟਣ ਵਾਲਿਆਂ ਦੀ ਪਰਵਾਹ ਨਹੀਂ ਕਰਦਾ, ਮੈਂ ਤੇਰੀ ਪਰਵਾਹ ਨਹੀਂ ਕਰਦਾ, ਕਹੀ ਮੈਂ ਇਹਨੂੰ ਜਾਣਾ। ਉਹ ਸ਼ੈਤਾਨ ਕੰਮ ਕਰਦਾ ਤੇ ਕਹੀ ਮੈਂ ਇਹਨੂੰ ਜਾਣਾ ਵਾਂ। ਹਾਲੇਲੂਇਆ। ਤਾਂ ਤੁਸੀਂ ਸੁਣੀਏ ਕਿ ਫੋਕਾ ਘਮੰਡ ਕੀ ਕੀ ਕਰਦਾ। ਫੋਕਾ ਫੋਕਾ ਘਮੰਡ ਪਤਾ ਕੀ ਕਰਦਾ ਵਾ? ਜੈਲਸ ਨੂੰ ਪੈਦਾ ਕਰਦਾ, ਜੈਲਸ ਨੂੰ। ਜੈਲਸ ਦਾ ਪਾਪ ਬਹੁਤ ਭੈੜਾ, ਮੈਂ ਪਿਛਲੇ ਦਿਨਾਂ 'ਚ ਤੁਹਾਨੂੰ ਦੱਸਿਆ ਸੀਗਾ। ਫੋਕਾ ਘਮੰਡ ਪਤਾ ਕੀ ਕਰਦਾ? ਆ ਸਾਹਮਣੇ ਭਾਜੀ ਨੇ ਕੋਠੀ ਪਾ ਲਈ ਯਾਰ, ਇਹਨੇ ਪਾ ਲਈ ਆ, ਇਹਨੇ ਕਿੱਦਾਂ ਪਾ ਲਈ ਆ। ਤੇ ਅਸਲੀ ਘਮੰਡ ਪਤਾ ਕੀ ਕਰਦਾ? ਪ੍ਰਭੂ ਯੀਸ਼ੂ ਤੇਰਾ ਧੰਨਵਾਦ, ਇਹਨੂੰ ਦਿੱਤੀ ਹੈ ਨਾ, ਇੱਕ ਦਿਨ ਮੈਂ ਇਹਦੇ ਨਾਲੋਂ ਤੀਜੀ ਮੰਜ਼ਿਲ ਤੱਕ ਲੈ ਕੇ ਜਾਵਾਂਗਾ। ਹਾਲੇਲੂਇਆ। ਪ੍ਰਭੂ ਤੇਰਾ ਧੰਨਵਾਦ, ਮੇਰੇ ਭਰਾ ਨੂੰ ਉੱਚਾ ਕੀਤਾ ਹੈ। ਅਸਲੀ ਕੰਮ ਇਹ ਆ, ਜਿਹੜਾ ਫੋਕਾ ਘਮੰਡ ਆ ਉਹ ਜੈਲਸ ਨੂੰ ਪੈਦਾ ਕਰਦਾ। ਜੈਲਸ ਪਤਾ ਕੀ ਕਰਦੀ ਆ? ਇੱਕ ਦੋ ਬੰਦੇ ਪ੍ਰਭੂ ਦੇ ਘਰ ਦੇ ਵਿੱਚ ਆਪਣੀਆਂ ਭੇਟਾਂ ਲੈ ਕੇ ਆਏ, ਇੱਕ ਦੀ ਕਬੂਲ ਹੋ ਗਈ, ਇੱਕ ਦੀ ਨਹੀਂ ਕਬੂਲ ਹੋਈ। ਛੋਟੇ ਦੀ ਕਬੂਲ ਹੋ ਗਈ, ਵੱਡੇ ਦੀ ਕਬੂਲ ਨਹੀਂ ਹੋਈ। ਪਰ ਵੱਡੇ ਨੇ ਕੀ ਕੀਤਾ?
ਛੋਟੇ ਨੂੰ ਮਾਰਤਾ।
ਛੋਟੇ ਨੂੰ ਮਾਰ ਦਿੱਤਾ। ਕਾਹਤੋਂ ਮਾਰਿਆ?
ਜੈਲਸ।
ਭਲਾ ਇਹਨੂੰ ਸੋਚਣਾ ਨਹੀਂ ਚਾਹੀਦਾ ਸੀ ਕਮੀ ਕਿੱਥੇ ਆ, ਮੇਰੀ ਕਿਉਂ ਨਹੀਂ ਕਬੂਲ ਕੀਤੀ? ਯਾਰ ਮੈਂ ਦੁਬਾਰਾ ਜਾਊਂਗਾ ਤੇ ਨਾਲੇ ਪ੍ਰਭੂ ਨੂੰ ਪੁੱਛੂੰਗਾ, ਪਿਤਾ ਜੀ ਮੇਰੀ ਭੇਟ ਕਿਉਂ ਨਹੀਂ ਕਬੂਲ ਕੀਤੀ, ਕੀ ਮੇਰੇ ਕੀ ਮੇਰੇ 'ਚ ਕਮੀ ਸੀਗੀ, ਦੱਸੋ ਮੈਨੂੰ। ਮੈਂ ਵੀ ਦੂਸਰੀ ਵਾਰੀ ਉਹ ਕਮੀ ਕੱਢ ਕੇ ਤੇ ਭੇਂਟ ਲੈ ਕੇ ਆਵਾਂਗਾ, ਫਿਰ ਮੈਨੂੰ ਵੀ ਪਤਾ ਵੀ ਮੇਰੀ ਭੇਂਟ ਤੂੰ ਇਹਦੇ ਨਾਲੋਂ ਵੱਡੇ ਲੈਵਲ ਤੇ ਕਬੂਲ ਕਰੇਗਾ। ਹਾਲੇਲੂਇਆ। ਫੋਕਾ ਘਮੰਡ ਅਸੀਂ ਪਤਾ ਕਿੱਦਾਂ ਕਰਦੇ? ਫੋਕਾ ਘਮੰਡ ਅਸੀਂ ਇਦਾਂ ਕਰਦੇ ਹਾਂ ਜਿੱਦਾਂ ਅਸੀਂ ਦੂਸਰੇ ਬੰਦੇ ਦੇ ਨਾਲ ਜੈਲਸ ਕਰਦੇ ਹਾਂ। ਅਸੀਂ ਇੱਕ ਇੱਕ ਚੀਜ਼ ਦੋਸ਼ ਦੇ ਨਾਲ ਹੀ ਇਹ ਕੰਮ ਮਿਲਦਾ ਵਾ, ਦੋਸ਼ ਦੇ ਨਾਲ ਹੀ। ਜਿੱਦਾਂ ਅਸੀਂ ਦੋਸ਼ ਲਾਉਂਦੇ ਨਾ, ਦੋਸ਼ ਲਾ ਕੇ ਅਸੀਂ ਦੂਸਰੇ ਬੰਦੇ ਨੂੰ ਪਤਾ ਕੀ ਕਰਦੇ? ਯਾਰ ਇਹ ਮੇਰੇ ਤੋਂ ਉੱਚਾ ਕਿੱਦਾਂ ਹੋ ਗਿਆ, ਇਹ ਮੇਰੇ ਤੋਂ ਉੱਚਾ ਕਿੱਦਾਂ ਹੋ ਗਿਆ, ਇਹ ਜੈਲਸ ਆਉਂਦੀ ਆ। ਪ੍ਰਭੂ ਯੀਸ਼ੂ ਤੋਂ ਧੰਨਵਾਦ, ਉਹਨੂੰ ਉੱਚਾ ਕੀਤਾ ਨਾ, ਇੱਕ ਦਿਨ ਮੈਂ ਵੀ ਇਹਨਾਂ ਨਾਲੋਂ ਡਬਲ ਮਾਪ ਦੇ ਨਾਲ ਉੱਚਾ ਹੋਵਾਂਗਾ। ਯਿਸੂ ਨੇ ਕਿਹਾ ਆਪਣੇ ਲੋਕਾਂ ਨੂੰ, ਕਹਿੰਦਾ ਯਾਦ ਰੱਖੋ, ਜਿੱਦਾਂ ਤੁਸੀਂ ਨੱਪ ਨੱਪ ਕੇ ਦਿੰਦੇ ਆ ਨਾ ਕਿਸੇ ਨੂੰ, ਹਾਂਜੀ, ਆ ਭੈਣਾਂ ਆਟੇ ਦੇ ਡੋਂਗੇ ਦਿੰਦੀਆਂ ਨੱਪ ਨੱਪ ਕੇ, ਕਈ ਵਾਰੀ ਪੋਲਾ ਜਿਹਾ ਰੱਖ ਲੈਂਦੀਆਂ, ਇਹਨੂੰ ਹੁਣ ਪੋਲਾ ਦੇਣਾ ਤੇ ਤੋਂ ਮੁੜ ਕੇ ਨੱਪ ਕੇ ਲਵਾਂਗੀ। ਯਿਸੂ ਨੇ ਕਿਹਾ ਜਿੱਦਾਂ ਦਾ ਤੂੰ ਦੇਂਗਾ ਨਾ, ਯਾਦ ਰੱਖ, ਉਹ ਤੋਂ ਡਬਲ ਤੈਨੂੰ ਮਿਲੇਗਾ।
ਉਹ ਜੋ ਵੀ ਦੇ ਤੂੰ, ਜੇ ਤੂੰ ਉਹਨਾਂ ਨੇਕੀ ਕਰੇਂਗਾ ਨਾ, ਤੈਨੂੰ ਡਬਲ ਮਿਲੇਗੀ ਨੇਕੀ, ਤੇ ਜੇ ਉਹਨਾਂ ਤੂੰ ਬਦੀ ਕਰੇਂਗਾ ਨਾ, ਤੇ ਬਦੀ ਦਾ ਭਾਰ ਤੇਰੇ ਉੱਤੇ ਡਬਲ ਆਏਗਾ। ਜਿੱਦਾਂ ਦਾ ਦੇਂਗਾ, ਜਿੱਦਾਂ ਦਾ ਉਹਦੇ ਲਈ ਨਾਪ ਤੂੰ ਮਿਲੇਗਾ ਨਾ, ਉਦਾਂ ਦਾ ਤੇਰੇ ਲਈ ਮਿਲਿਆ ਗਿਆ ਹੈਗਾ। ਜੇ ਤੁਸੀਂ ਵਧਣਾ ਨਾ, ਮੈਂ ਤੁਹਾਨੂੰ ਸੱਚੀ ਗੱਲ ਕਹਿਣਾ, ਜੇ ਤੁਸੀਂ ਵਧਣਾ ਫਿਰ ਤੁਸੀਂ ਇਦਾਂ ਵਧ ਸਕਦੇ ਹੋ। ਇਹ ਤੁਹਾਡੇ ਵਧਣ ਦਾ ਤਰੀਕਾ ਹੀ ਹੋ। ਇਦਾਂ ਕਰਕੇ ਦੇਖੋ ਥੋੜਾ ਟਾਈਮ ਤੇ ਤੁਹਾਨੂੰ ਆਪਣੇ ਆਪ ਸਮਝ ਲੱਗ ਜਾਣੀ ਆ ਕਿ ਯਾਰ ਮੈਂ ਤੇ ਐਵੇਂ ਭੁੱਲ ਚ ਪਿਆ ਸੀ, ਨਾਲੇ ਮੈਂ ਗੁਨਾਹ ਕਰੀ ਜਾਣਾ, ਪ੍ਰਭੂ ਤੋਂ ਮਾੜਾ ਬਣਨ ਦਿਆ ਸੀ, ਨਾਲੇ ਮੈਂ ਥੱਲੇ ਵੀ ਨੱਪ ਹੋਣ ਡਿਆ ਸੀਗਾ। ਹੁਣ ਮੈਂ ਬਦੀ ਨਹੀਂ ਕਰਨ ਦਿਆ, ਨੇਕੀ ਕਰਨ ਦਿਆ, ਤੇ ਮੈਂ ਤਾਂ ਵੀ ਉੱਠਣ ਦਿਆ। ਤੇ ਨੱਪਣ ਵਾਲੇ ਬੰਦੇ ਬਹੁਤ ਵਿਚਾਰੇ ਨਾਪਣ ਦੇ ਲਈ ਮੈਨੂੰ ਕਿੰਨੀਆਂ ਦੌੜਾਂ ਲਾਈ ਜਾਂਦੇ ਆ, ਤੇ ਮੈਂ ਦੌੜ ਹੀ ਨਹੀਂ ਲਾਉਂਦਾ, ਮੈਂ ਰਮਾਨ ਨਾਲ ਦੁਆ ਕਰਕੇ ਸੌਂ ਜਾਂਦਾ। ਉਹ ਰਾਤ ਵੀ ਪਲੈਨਿੰਗ ਕਰਦੇ ਰਹਿੰਦੇ ਤੇ ਮੈਂ ਰਾਤ ਨੂੰ ਦੁਆ ਕਰਦਾ ਰਹਿੰਦਾ। ਹਾਲੇਲੂਇਆ। ਉਹ ਦੁਸ਼ਟ ਰਾਤ ਨੂੰ ਮੇਰੇ ਉੱਤੇ ਵਾਰ ਕਰਦਾ ਵਾ, ਉਹ ਪੂਰੀ ਰਾਤ ਮੇਰੇ ਉੱਤੇ ਵਾਰ ਕਰਨ ਦੇ ਲਈ ਯਤਨ ਕਰਦਾ, ਤੇ ਮੈਂ ਦੋ ਘੰਟੇ ਰਾਤ ਨੂੰ ਲਾ ਕੇ ਸੌਂ ਜਾਂਦਾ, ਤੇ ਫਿਰ ਮੈਂ ਅਰਮਾਨ ਨਾਲ ਸੌਂ ਜਾਂਦਾ, ਬਾਕੀ ਕੰਮ ਦੂਤ ਕਰਦੇ ਆ। ਹਾਲੇਲੂਇਆ। ਫੋਕਾ ਘਮੰਡ ਜਿਹੜਾ ਵਾ, ਇਹ ਇਹ ਕਰਨਾ ਛੱਡ ਦਵੋ ਆਪਣੇ ਜੀਵਨ ਦੇ ਵਿੱਚ। ਜੇ ਦੇਖੋ ਦੁਸ਼ਟ ਜਿਹੜਾ ਹੁੰਦਾ ਨਾ, ਪਰਿਵਾਰਾਂ ਦੇ ਵਿੱਚ ਕੰਮ ਕਰਦਾ ਹੀ ਉਹ। ਏਦਾਂ ਨਾ ਸੋਚਿਓ ਵੀ ਦੁਸ਼ਟ ਖਰੇ ਏਦਾਂ ਸਿੱਧਾ ਆਏਗਾ। ਯਿਸੂ ਵੀ ਨਹੀਂ ਸਿੱਧਾ ਹੁੰਦਾ ਤੇ ਦੁਸ਼ਟ ਵੀ ਨਹੀਂ ਸਿੱਧਾ ਹੁੰਦਾ। ਯਿਸੂ ਨੂੰ ਇੱਕ ਬੋਡੀ ਚਾਹੀਦੀ ਕੰਮ ਕਰਨ ਵਾਸਤੇ, ਇੱਕ ਭੈਣ ਦੀ ਬੋਡੀ ਚਾਹੀਦੀ ਆ, ਮਰੀਅਮ ਦੀ ਬੋਡੀ ਚਾਹੀਦੀ ਜਨਮ ਲੈਣ ਵਾਸਤੇ, ਤੇ ਸ਼ੈਤਾਨ ਨੂੰ ਵੀ ਇੱਕ ਬੋਡੀ ਚਾਹੀਦੀ। ਉਹਨੂੰ ਕਿਹੜੀ ਚਾਹੀਦੀ ਦੱਸੋ? ਮੈਂ ਯਿਸੂ ਮਸੀਹ ਦੀ ਬੋਡੀ ਦਾ, ਯਿਸੂ ਦੀ ਬੋਡੀ ਵਾਸਤੇ ਦੱਸ ਦਿੱਤਾ ਤੁਹਾਨੂੰ ਵੀ ਕਿਹਦੀ ਬੋਡੀ ਵਰਤੀ ਕੀਤੀ। ਸ਼ੈਤਾਨ ਨੂੰ ਕਿਹਦੀ ਬੋਡੀ ਚਾਹੀਦੀ? ਨਹੀਂ, ਇਨਸਾਨ ਦੀ ਤੇ ਠੀਕ ਆ। ਜਿੱਦਾਂ ਯਿਸੂ ਨੇ ਬੋਡੀ ਵਰਤੀ, ਸ਼ੈਤਾਨ ਨੇ ਕੋਈ ਵਰਤੀ? ਹਵਾ ਦੀ ਬੋਡੀ ਵਰਤੀ। ਹਾਲੇਲੂਇਆ। ਹਵਾ ਇੱਥੇ ਬਹੁਤ ਬੈਠੀਆਂ ਵਾ, ਧਿਆਨ ਨਾਲ ਜਰਾ ਆਪਣੀਆਂ ਬੋਡੀਆਂ ਨੂੰ ਯੀਸ਼ੂ ਮਸੀਹ ਦਾ ਮੰਦਰ ਬਣਾ ਦਿਓ। ਹਾਲੇਲੂਇਆ। ਮਰੀਅਮ ਦੇ ਵਾਂਗੂ ਬਣਾ ਦਿਓ। ਜਿੱਦਾਂ ਤੂੰ ਵਚਨ ਕਿਹਾ ਨਾ, ਉਦਾਂ ਹੀ ਮੇਰੇ ਨਾਲ ਪੂਰਾ ਹੋਵੇ। ਤੇ ਜੇ ਸ਼ੈਤਾਨ ਨੇ ਕਿਹਾ ਨਾ, ਜਿੱਦਾਂ ਤੂੰ ਕਿਹਾ ਨਾ, ਤੇਰਾ ਵਚਨ ਕੈਂਸਲ ਕਰਦੀ ਆ, ਪੂਰਾ ਹੀ ਨਹੀਂ ਹੋਏਗਾ ਕਦੀ। ਹਾਲੇਲੂਇਆ।
ਹਾਲੇਲੂਇਆ।
ਤੂੰ ਮੇਰਾ ਧਿਆਨ ਉਹ ਫਲ ਵੱਲ ਪਾਉਣਾ ਵਾ ਜਿਹੜਾ ਮੇਰੇ ਪਿਤਾ ਨੇ ਮੈਨੂੰ ਮਨਾ ਕੀਤਾ ਵਾ। ਸਾਰੇ ਫਲ ਮੈਨੂੰ ਪਿਤਾ ਨੇ ਦਿੱਤੇ ਆ, ਮੈਂ ਉਹ ਖਾਵਾਂਗੀ, ਮੇਰਾ ਪਤੀ ਵੀ ਉਹ ਖਾਏਗਾ, ਮੇਰਾ ਘਰਾਣਾ, ਮੇਰੇ ਬੱਚੇ ਉਹ ਫਲ ਖਾਣਗੇ, ਪਰ ਤੂੰ ਮੇਰਾ ਧਿਆਨ ਉੱਧਰ ਲੈ ਕੇ ਜਾਣ ਡਿਆ ਵਾ ਦੂਸਰੇ ਬੰਨੇ। ਫੋਕਾ ਘਮੰਡ ਜਿਹੜਾ ਨਾ, ਇਹ ਧਿਆਨ ਨੂੰ ਚੇਂਜ ਕਰ ਦਿੰਦਾ। ਹਾਲੇਲੂਇਆ।
ਹਾਲੇਲੂਇਆ।
ਅਸੀਂ ਫੋਕਾ ਘਮੰਡ ਨਾ ਕਰੀਏ। ਇਹ ਤੋਂ ਅੱਗੇ ਜਦੋਂ ਤੁਸੀਂ ਛੇਵਾਂ ਅਧਿਆਇ ਪੜ੍ਹੋਗੇ ਨਾ, ਛੇਵੇਂ ਅਧਿਆਇ ਦੇ ਵਿੱਚ ਲਿਖਿਆ, ਤੁਸੀਂ ਭਲਾਈ ਕਰਦਿਆਂ ਕਰਦਿਆਂ ਨਾ ਥੱਕੋ। ਜੇ ਕੋਈ ਬੰਦਾ ਅਪਰਾਧ ਕਰਦਿਆਂ ਫੜਿਆ ਵੀ ਜਾਏ, ਵੀਰਵਾਰ ਤੁਹਾਨੂੰ ਦੱਸਿਆ ਸੀਗਾ, ਜੇ ਕੋਈ ਬੰਦਾ ਅਪਰਾਧ ਕਰਦਾ ਹੋਇਆ ਫੜਿਆ ਜਾਏ ਤੇ ਉਹਨੂੰ ਮਾਰ ਮਾਰ ਕੇ ਤੇ ਕੀ ਕਰ ਦੋ, ਹਾਂਜੀ, ਮਾ- ਮਾਰ ਮਾਰ ਕੇ ਮਾਫ ਕਰ ਦੋ।
ਨਰਮਾਈ ਸੁਭਾਅ ਨਾਲ। ਨਹੀਂ, ਨਰਮਾਈ ਸੁਭਾਅ ਨਾਲ।
ਅੱਛਾ ਠੀਕ ਆ, ਮੈਂ ਕਿਹਾ ਕਹਿੰਦੇ ਮਾਰ ਮਾਰ ਕੇ ਮਾਫ ਕਰ ਦੋ ਉਹਨੂੰ। ਮਾਰ ਮਾਰ ਕੇ ਤਾਂ ਮਾਫ ਨਹੀਂ, ਸਾਫ਼ ਹੋ ਜਾਣਾ ਉਹਨੇ। ਉਹਨੂੰ ਤੁਸੀਂ ਕੀ ਕਰੋ? ਨਰਮਾਈ ਦੇ ਨਾਲ ਆਤਮਾ ਦੁਆਰਾ ਚੱਲੋ। ਜੇ ਤੁਸੀਂ ਆਤਮਾ ਦੁਆਰਾ ਚੱਲੋਗੇ ਨਾ, ਤੁਹਾਨੂੰ ਪਤਾ ਲੱਗ ਜੂਗਾ ਇਹ ਤੋਂ ਪਾਪ ਹੋਇਆ ਵਾ, ਇਹ ਸ਼ੈਤਾਨ ਦੇ ਸਕੰਜੇ ਵਿੱਚ ਆ ਗਿਆ ਸੀ। ਮੇਰੇ ਤੋਂ ਪਾਪ ਪਤਾ ਕਿਉਂ ਨਹੀਂ ਹੋਇਆ? ਮੇਰੇ ਤੋਂ ਕਿਉਂ ਨਹੀਂ ਹੋਇਆ? ਹਾਂਜੀ, ਪਰਮੇਸ਼ਰ ਦਾ ਆਤਮਾ, ਜੇ ਆਤਮਾ ਦੁਆਰਾ ਚੱਲਾਂਗੇ, ਮੇਰੇ ਉੱਤੇ ਪਰਮੇਸ਼ਰ ਦਾ ਅਨੁਗ੍ਰਹਿ ਸੀਗਾ, ਮੈਂ ਉਸ ਅਨੁਗ੍ਰਹਿ ਨੂੰ ਸਮਝਿਆ ਤੇ ਮੈਂ ਪਾਪ ਤੋਂ ਬਚਿਆ ਰਿਹਾ। ਤੇ ਪ੍ਰਭੂ ਇਹਦੇ ਉੱਤੇ ਵੀ ਅਨੁਗ੍ਰਹਿ ਕਰ, ਤਾਂ ਕਿ ਇਹੋ ਇਹ ਵੀ ਉਸੇ ਅਨੁਗ੍ਰਹਿ ਦੇ ਵਿੱਚ ਆ ਕੇ ਤੇ ਪਾਪ ਹੋ ਵੀ ਗਿਆ ਨਾ, ਤੇ ਇਹ ਹੁਣੀ ਸਮਝ ਆਏ, ਹੁਣੀ ਉਹਦੀ ਦਇਆ ਨੂੰ ਸਮਝ ਆਏ। ਹਾਲੇਲੂਇਆ। ਜਦੋਂ ਇੱਥੇ ਲਿਖਿਆ ਵੀ ਫੋਕਾ ਘਮੰਡ ਨਾ ਕਰੋ, ਫੋਕਾ ਘਮੰਡ ਜੈਲਸਾਂ ਨੂੰ ਪੈਦਾ ਕਰਦਾ, ਫੋਕਾ ਘਮੰਡ ਦੂਸਰੇ ਨੂੰ ਨੀਚਾ ਦਿਖਾਉਂਦਾ, ਫੋਕਾ ਘਮੰਡ ਜੇ ਦੂਸਰਾ ਉੱਚਾ ਹੋ ਜਾਏ ਤੇ ਉਹ ਫਿਰ ਸ- ਆਪਣੇ ਅੰਦਰ ਨਾ ਪਤਾ ਕੀ ਕਰਦਾ, ਇਹ ਕਿੱਦਾਂ ਉੱਚਾ ਹੋ ਗਿਆ, ਮੇਰੇ ਤੋਂ ਜ਼ਿਆਦਾ ਕਿੱਦਾਂ ਵੱਧ ਗਿਆ, ਇਹ ਵਧੀਆ ਕਿੱਦਾਂ ਗਾਉਣ ਲੱਗ ਪਿਆ। ਅੱਜ ਬੱਚਿਆਂ ਨੂੰ ਐ ਤਾਂ ਦਾ ਮੈਨੂੰ ਤੁਸੀਂ ਸਮਾਂ ਦੱਸ ਦਿਆ ਕਰੋ, ਮੈਨੂੰ ਯਾਦ ਕਰਾ ਦਿਆ ਕਰੋ, ਥੋੜ੍ਹਾ ਜਿਹਾ ਮੈਨੂੰ ਯਾਦ ਨਹੀਂ ਰਿਹਾ। ਕੋਈ ਨਹੀਂ, ਇਸ ਤੋਂ ਬਾਅਦ ਤਾਂ ਬੱਚਿਆਂ ਦਾ ਨੰਬਰ ਆ। ਹਾਲੇਲੂਇਆ। ਅਸੀਂ ਬੱਚਿਆਂ ਦਾ ਨੰਬਰ ਲਾਉਣਾ ਹੀ ਆ, ਉਹਨਾਂ ਨੂੰ ਸਮਾਂ ਜਿਹੜਾ ਦੇਣਾ ਵਾ। ਤੋ ਮੈਂ ਤੁਹਾਨੂੰ ਇਹ ਦੱਸਿਆ ਵਾ ਕਿ ਫੋਕਾ ਘਮੰਡ ਜਿਹੜਾ ਵਾ ਉਹ ਕਦੀ ਨਹੀਂ ਕਰਨਾ। ਫੋਕਾ ਘਮੰਡ ਘਰਾਂ ਦੇ ਵਿੱਚ ਪਾਟਕ ਪਾ ਦਿੰਦਾ, ਜੈਲਸ ਪਾ ਦਿੰਦਾ, ਘਰਾਂ ਨੂੰ ਖਿਲਾਰ ਖਿਲਾਰ ਕੇ ਰੱਖ ਦਿੰਦਾ ਵਾ। ਅੱਛਾ ਠੀਕ ਹੈ, ਹੁਣ ਮੈਂ ਇੱਕ ਲਾਸਟ ਗੱਲ ਦੱਸਣ ਲੱਗਾ, ਮੇਰੇ ਮੈਨੂੰ ਵੀਹ ਮਿੰਟ ਦੇ ਲਾਗੇ ਛਾਗੇ ਹੋ ਗਏ ਆ। ਜੇ ਤੁਹਾਡਾ ਘਮੰਡ ਦੂਰ ਕਰਨਾ ਹੋਏ ਜਾਂ ਤੁਸੀਂ ਪਤਾ ਕਰਨਾ ਹੋਏ ਅਸੀਂ ਘਮੰਡੀ ਆ ਤੇ ਕਿੱਦਾਂ ਪਤਾ ਕਰੋਗੇ? ਤੇ ਜੇ ਦੂਰ ਕਰ- ਮੰਨ ਲਓ ਤੁਹਾਨੂੰ ਪਤਾ ਲੱਗ ਗਿਆ, ਜੇ ਦੂਰ ਕਰਨਾ ਹੋਏ ਘਮੰਡ ਤੇ ਕਿੱਦਾਂ ਹੋਏਗਾ? ਦੱਸੋ ਫਟਾਫਟ, ਮੈਂ ਸਮਾਪਤ ਕਰਨ ਲੱਗਾ, ਬੱਚਿਆਂ ਨੂੰ ਟਾਈਮ ਦੇਣਾ।
ਆਪਣੇ ਆਪ ਨੂੰ ਨੀਵਾਂ ਕਰਨਾ।
ਨਹੀਂ, ਆਪਣੇ ਆਪ ਨੂੰ ਨੀਵਾਂ ਤੁਸੀਂ ਕਿੱਦਾਂ ਫੇਰ ਕਰੋਗੇ? ਪਰਮੇਸ਼ਰ ਦੇ ਚਰਨਾਂ 'ਚ ਲੈ ਕੇ ਜਾਵਾਂਗੇ ਤੇ ਪਵਿੱਤਰ ਆਤਮਾ ਸਾਨੂੰ ਸਿਖਾਲੇਗਾ ਕਿ ਕਿੱਦਾਂ ਨੀਵੇਂ ਹੋਣਾ। ਹੁਣ ਪਵਿੱਤਰ ਆਤਮਾ ਤਾਂ ਸਿਖਾਲੇਗਾ, ਕਿੱਦਾਂ ਸਿਖਾਲੇਗਾ, ਪ੍ਰੈਕਟੀਕਲ ਕਿੱਦਾਂ ਹੁੰਦਾ ਵਾ। ਮੰਨ ਲਓ ਇਹ ਜਦੋਂ ਦਾਊਦ ਨੂੰ ਪ੍ਰਭੂ ਨੇ ਅਹ, ਨੀਵਾਂ ਕੀਤਾ, ਕਿੱਦਾਂ ਕੀਤਾ? ਦਾਊਦ ਨੂੰ ਦਾਊਦ ਨੂੰ ਦੀਨ ਬਣਾਇਆ, ਕਿੱਦਾਂ ਬਣਾਇਆ? ਹਾਂਜੀ, ਉਹਦੇ ਜੀਵਨ 'ਚ ਦੁੱਖ ਆਇਆ, ਕਿੱਦਾਂ ਬਣਾਇਆ, ਕਿੱਦਾਂ ਆਇਆ ਦੁੱਖ? ਨਹੀਂ, ਉਹ ਤਾਂ ਪਾਪ ਕੀਤਾ ਤੇ ਇੱਦਾਂ ਥੋੜ੍ਹਾ ਇੱਦਾਂ ਨੀਵਾਂ ਬਣਾਉਂਦਾ, ਦੁੱਖ ਪਾਪ ਕਰਕੇ ਫੇਰ ਨੀਵਾਂ ਬਣਾਉਂਦਾ, ਇੱਦਾਂ ਨਹੀਂ। ਇੱਧਰ ਅਵਿਨਾਸ਼ ਮੇਰੇ ਵੱਲ ਧਿਆਨ ਰੱਖ, ਤੂੰ ਛੱਡ ਦੇ। ਕਿੱਦਾਂ ਭਲਾ?
ਇੱਦਾਂ ਨਹੀਂ ਵੀ ਪਾਪ ਆਇਆ ਹੁਣ ਤੁਹਾਡੇ ਜੀਵਨ 'ਚ ਵੀ ਤੁਸੀਂ ਕਹੋ ਵੀ ਪਾਪ ਆਏਗਾ ਤਾਂ ਫਿਰ ਸਾਨੂੰ ਨੀਵਾਂ ਕਰੇਗਾ, ਇੱਦਾਂ ਨਹੀਂ ਹੁੰਦਾ ਕਦੀ ਵੀ। ਪਤਾ ਕੀ, ਨੀਵਾਂ ਕਰਨ ਦੇ ਲਈ ਇੱਕ ਬੰਦੇ ਨੂੰ ਖੜਾ ਕਰਦਾ ਪਰਮੇਸ਼ਰ, ਖੜਾ ਕਰਦਾ ਹੀ ਉਹ, ਘਰ ਦੇ ਵਿੱਚੋਂ ਵੀ ਕਰ ਦਿੰਦਾ ਹੀ ਉਹ, ਚੱਲ ਯਾਰ ਇਹਨੂੰ ਦੇਖ ਮਰਿਆ ਕਿ ਜੀਂਦਾ ਵਾ। ਯਿਸੂ ਦੇ ਵਿੱਚ ਜਿਹੜੇ ਲੋਕ ਵਿਸ਼ਵਾਸ ਕਰਦੇ ਸਲੀਬ ਦੇ ਉੱਤੇ ਸਾਰਾ ਕੁਝ ਚੜਾ ਦਿੰਦੇ ਤੇ ਕੀ ਹੋ ਜਾਂਦੇ? ਸਰੀਰ ਦੇ ਵਿੱਚ ਕੀ ਹੋ ਜਾਂਦੇ? ਮਰ ਜਾਂਦੇ। ਪੱਚੀ ਆਇਤ ਪੜ੍ਹਿਓ ਜਰਾ, ਪੱਚੀ ਪੱਚੀ ਚ ਕੀ ਲਿਖਿਆ ਸੀ?
ਜੇ ਅਸੀਂ ਆਤਮਾ ਦੁਆਰਾ ਜਿਉਂਦੇ ਹਾਂ
ਚੌਵੀ ਚ, ਚੌਵੀ ਚ
ਅਤੇ ਜਿਹੜੇ ਮਸੀਹ ਵਿੱਚ ਜਿਉਂ ਅਤੇ ਜਿਹੜੇ ਮਸੀਹ ਵਿੱਚ ਮਸੀਹ ਦੇ ਹਨ, ਉਹਨਾਂ ਨੇ ਸਰੀਰ ਨੂੰ ਉਹਦੀਆਂ ਕਾਮਨਾ ਦੇ ਅਤੇ ਵਿਸ਼ਵਾ ਵਿਸ਼ਿਆਂ ਸਣੇ ਸਲੀਬ ਉੱਤੇ ਚੜਾ ਦਿੱਤਾ।
ਚੰਗੀ ਤਰ੍ਹਾਂ ਪੜ੍ਹੋ, ਇੱਧਰ ਪੜ੍ਹੋ, ਜਿਹੜਾ ਬਿਨਾਂ ਰੁਕੇ ਤੋਂ ਪੜ੍ਹ ਸਕੇ। ਕੌਣ ਪੜ੍ਹੇਗਾ ਬਿਨਾਂ ਰੁਕੇ ਤੋਂ?
ਜਿਹੜੇ ਮਸੀਹ ਯਿਸੂ ਦੇ ਹਨ,
ਜਿਹੜੇ ਮਸੀਹ ਯਿਸੂ ਦੇ ਹਨ, ਉਹਨਾਂ ਨੇ ਸਰੀਰ ਨੂੰ
ਉਹਨਾਂ ਨੇ ਸਰੀਰ ਨੂੰ ਉਹਦੀਆਂ ਕਾਮਨਾਵਾਂ ਅਤੇ
ਉਹਦੀਆਂ ਕਾਮਨਾਵਾਂ ਅਤੇ ਵਿਸ਼ਿਆਂ ਸਣੇ ਸਲੀਬ ਸਲੀਬ ਦੇ ਉੱਤੇ ਖਤਮ ਕਰ ਦਿੱਤਾ, ਚੜਾ ਦਿੱਤਾ।
ਵਿਸ਼ਿਆਂ ਸਣੇ ਸਲੀਬ ਤੇ ਚੜਾ ਦਿੱਤਾ।
ਸਲੀਬ ਤੇ ਚੜਾ ਕੇ ਕੀ ਹੁੰਦਾ? ਬੰਦਾ ਜੀਂਦਾ ਰਹਿੰਦਾ? ਮਰ ਕੇ ਨਵਾਂ ਜਨਮ ਦੇ ਵਿੱਚ ਜੀਂਦਾ ਹੋ ਜਾਂਦਾ। ਹਾਲੇਲੂਇਆ। ਹੁਣ ਜਿਹੜੇ ਬੰਦੇ ਨੂੰ ਦੇਖਣਾ ਵੀ ਇਹ ਮਰਿਆ, ਪ੍ਰਭੂ ਨੇ ਕਿਹਾ ਵੀ ਤੁਸੀਂ ਹੁਣ ਮੇਰੇ ਵਿੱਚ ਕੀ ਹੋ ਚੁੱਕੇ ਹੋ? ਮਰ ਚੁੱਕੇ ਹੋ, ਸਰੀਰ ਦੇ ਵਿੱਚ ਤੁਸੀਂ ਖਤਮ ਹੋ ਚੁੱਕੇ। ਸਰੀਰ ਦੇ ਕੰਮ ਗੰਦ ਮੰਦ, ਲੋਚਪੁਣਾ, ਈਰਖਾ, ਜੈਲਸ, ਝਗੜੇ, ਹਸਰਤ, ਕ੍ਰੋਧ, ਵਿਭਚਾਰ, ਨਸ਼ਾਖੋਰੀ, ਬਹੁਤ ਸਾਰੀਆਂ ਚੀਜ਼ਾਂ, ਮੈਨੂੰ ਇੰਨੀਆਂ ਸਾਰੀਆਂ ਗਿਣ ਨਹੀਂ ਸਕਦਾ, ਆਪਾਂ ਪੜ੍ਹ ਕੇ ਪਤਾ ਲੱਗੂਗਾ। ਇਹ ਪੰਜ ਅਧਿਆਇ ਦੇ ਵਿੱਚ ਹੀ ਆ। ਸਰੀਰ ਦੇ ਕੰਮ ਤਾਂ ਪ੍ਰਗਟ ਹਨ, ਤੇ ਆਤਮਾ ਦੇ ਕੰਮ ਕੀ ਹਨ? ਆਤਮਾ ਦੇ ਕੰਮ ਪ੍ਰੇਮ, ਆਨੰਦ, ਸ਼ਾਂਤੀ, ਧੀਰਜ, ਦਿਆਲਗੀ, ਨਰਮਾਈ, ਵਫਾਦਾਰੀ, ਸੰਯਮ। ਹਾਲੇਲੂਇਆ। ਇਹ ਸਾਰੇ ਆਤਮਾ ਦੇ ਕੰਮ ਹਨ। ਜਦੋਂ ਤੁਸੀਂ ਸਲੀਬ ਦੇ ਉੱਤੇ ਚੜ੍ਹ ਚੁੱਕੇ, ਮਰ ਗਏ, ਬਸ ਖਤਮ ਦੁਨੀਆ ਦੇ ਲਈ। ਤੇ ਜਦੋਂ ਤੁਹਾਨੂੰ ਦੇਖਣਾ ਹੋਏ ਵੀ ਮਰ ਚੁੱਕੇ ਕਿ ਨਹੀਂ, ਤੇ ਫਿਰ ਤੁਹਾਨੂੰ ਕਿੱਦਾਂ ਚੈੱਕ ਕਰੇਗਾ ਪ੍ਰਭੂ? ਕਿੱਦਾਂ ਚੈੱਕ ਕਰੇਗਾ ਰਾਜੂ? ਕਿੱਦਾਂ ਚੈੱਕ ਕਰੇਗਾ ਗੌਰਵ? ਕਿੱਦਾਂ? ਕੰਮਾਂ ਤੋਂ? ਨਹੀਂ ਨਹੀਂ, ਕੰਮਾਂ ਤੋਂ ਨਹੀਂ। ਇਨਸਾਨ ਦੇ ਦੁਆਰਾ ਸਾਨੂੰ ਪਰਖੇਗਾ। ਇਹਨੂੰ ਮਾੜੀ ਜਿਹੀ ਹੁੱਜ ਮਾਰ ਕੇ ਦੇਖ ਜਰਾ, ਜੀਂਦਾ ਕਿ ਨਹੀਂ। ਇਹਨੂੰ ਗਾਲ ਕੱਢ ਕੇ ਦੇਖ ਜਰਾ। ਜੇ ਉਹਨੇ ਗਾਲ ਦਾ ਜਵਾਬ ਦਿੱਤਾ ਨਾ, ਫੇਰ ਸਮਝ ਲਓ ਜੀਂਦਾ, ਮਰਿਆ ਹੀ ਨਹੀਂ ਅਜੇ ਤੱਕ। ਲਿਖਿਆ ਜੇ ਅਸੀਂ ਯਿਸੂ ਦੇ ਲਈ ਮਰ ਗਏ ਆ ਤੇ ਜੀਂਦਿਆਂ ਵਾਂਗੂ ਕਿੱਦਾਂ ਘੁੰਮਦੇ ਆ, ਹਨਾ? ਇਹ ਇੱਕ ਬੰਦਾ ਗਾਲਾਂ ਕੱਢਣ ਡਿਆ, ਉਹ ਤੇਰੇ ਲਈ ਬੁਰਾ ਬੋਲਣ ਡਿਆ, ਉਹ ਤੇਰੇ ਲਈ ਪਲੈਨਿੰਗ ਕਰਨ ਡਿਆ, ਉਹ ਤੈਨੂੰ ਬਹੁਤ ਕੁਛ ਕਰਨ ਡਿਆ, ਤੇਰੇ ਸਾਹਮਣੇ, ਅੱਖਾਂ ਦੇ ਸਾਹਮਣੇ ਉਹ ਕਰੀ ਜਾਂਦਾ, ਪਰ ਤੂੰ ਕੀ ਕਰਦਾ? ਉਹਦੀ ਗੌਰ ਹੀ ਨਹੀਂ ਕਰਦਾ। ਇਹ ਕੀ ਆ ਬੰਦਾ? ਇਹ ਬੰਦਾ ਕੀ ਆ? ਇਹ ਮਰਿਆ, ਡੈਡ। ਪਰ ਜਦੋਂ ਇਹਨੂੰ ਆਤਮਿਕ ਕੰਮਾਂ ਦੀ ਕੰਮ ਹੁੰਦੀ, ਉਦੋਂ ਇਹ ਕੀ ਆ? ਜੀਂਦਾ।
ਜਦੋਂ ਇਹਨੇ ਭਲਾਈ ਕਰਨੀ ਹੁੰਦੀ ਹੈ, ਫਿਰ ਭਲਾਈ ਕਰਨ ਦੇ ਲਈ ਹਰ ਥਾਂ ਤੇ ਤਿਆਰ ਰਹਿੰਦਾ। ਇਹ ਕੀ ਆ? ਜੀਂਦਾ ਵਾ। ਹਾਲੇਲੂਇਆ। ਮਤਲਬ ਸੰਸਾਰ ਦੇ ਲਈ ਮਰਿਆ ਤੇ ਯਿਸੂ ਦੇ ਲਈ ਜੀਂਦਾ ਵਾ। ਇਹ ਫੋਕਾ ਘਮੰਡ ਜਿਹੜਾ ਨਾ, ਇਹ ਇਹ ਉਦੋਂ ਪਤਾ ਲੱਗਦਾ ਹੀ ਉਹ ਜਦੋਂ ਤੁਹਾਨੂੰ ਕੋਈ ਗਾਲਾਂ ਕੱਢਦਾ, ਜਦੋਂ ਤੁਹਾਡੇ ਸਾਹਮਣੇ ਕੋਈ ਵੱਧਦਾ, ਜਦੋਂ ਤੁਹਾਡੇ ਸਾਹਮਣੇ ਉੱਚਾ ਹੁੰਦਾ, ਉਦੋਂ ਪਤਾ ਲੱਗਦਾ ਇਹ ਕਿਹੜਾ ਘਮੰਡ ਆ ਤੁਹਾਡੇ ਅੰਦਰ। ਤੇ ਘਮੰਡੀਆਂ ਦਾ ਪ੍ਰਭੂ ਸਾਹਮਣਾ ਵੀ ਕਰਦਾ ਹੀ ਉਹ, ਯਾਦ ਰੱਖਿਓ। ਘਮੰਡੀਆਂ ਦਾ ਸਾਹਮਣਾ ਕਰਦਾ ਤੇ ਦੀਨਾਂ ਨੂੰ ਕੀ ਕਰਦਾ ਵਾ? ਤਾਂ ਚੁੱਕ ਲੈਂਦਾ ਰੂੜੀ ਦੇ ਵਿੱਚ ਡਿੱਗਿਆਂ ਨੂੰ। ਤੈਨੂੰ ਰੂੜੀ ਵਿੱਚ ਸੁੱਟਿਆ ਨਾ ਦੁਸ਼ਟ ਨੇ, ਉਹਨਾਂ ਨੇ ਸੁੱਟਿਆ ਨਾ ਪਲੈਨਿੰਗ ਕਰਕੇ, ਤੈਨੂੰ ਰੂੜੀ ਵਿੱਚ ਧੋ ਕੇ ਚੁੱਕ ਕੇ ਤੇ ਚਮਕਾ ਦੇਗਾ। ਤੂੰ ਤੇਰਾ ਚਮਕਾਰਾ ਉਹਨਾਂ ਤੱਕ ਜਾਏਗਾ ਤੇ ਉਹ ਸੋਚਣਗੇ, ਉਹ ਚਕਿਤ ਹੋ ਜਾਣਗੇ ਕਿ ਇਹਦੇ ਲਈ ਏਦਾਂ ਕਿੱਦਾਂ ਹੋ ਗਿਆ ਵਾ। ਹਾਲੇਲੂਇਆ। ਬੈਠ ਜਾ ਪੁੱਤ, ਬੈਠ ਜਾ, ਕੀ ਕਰਦੀ, ਬੈਠ ਜਾ, ਬੈਠ ਜਾ। Praise the Lord. Hallelujah. ਕੀ ਮੈਂ ਕਹਿਣਾ ਸੀ?
ਚਮਕਾਉਣਾ।
ਘਮੰਡ ਨੂੰ ਚੈੱਕ ਕਰਨ ਦੇ ਲਈ। ਅੱਛਾ, ਇੱਕ ਫਲ ਜਦੋਂ ਪੱਕਦਾ ਕਿੱਦਾਂ ਪੱਕਦਾ ਵਾ? ਮੰਨ ਲਓ ਹੁਣ ਗਰਮੀਆਂ 'ਚ ਕਿਹੜੇ ਕਿਹੜੇ ਫਲ ਹੁੰਦੇ ਖਾਣ ਵਾਲੇ? ਅੰਬ। ਅੰਬ ਕਿੱਦਾਂ ਪੱਕਦੇ ਆ? ਨਹੀਂ, ਪੀਲੇ ਤਾਂ ਹੋ ਜਾਂਦੇ ਆ, ਮਤਲਬ ਪੀਲੇ ਹੁੰਦੇ ਕਦ ਨਾ ਵਾ? ਜਿੱਦਾਂ ਠੰਡ ਨਾ ਧੁੱਪ ਪੈਂਦੀ ਉਹਨਾਂ ਦੇ ਉੱਤੇ, ਉਹ ਕੀ ਕਹਿੰਦੇ ਅੰਬ? ਉਹ ਪ੍ਰਭੂ ਇੰਨੀ ਕਾ ਤੂੰ ਧੁੱਪ ਪਾਉਣ ਡਿਆ ਸਾਡੇ ਉੱਤੇ? ਉਹ ਪਕਾਉਣ ਦੇ ਲਈ ਉਹ ਤੈਨੂੰ ਸਾਰੇ ਮੌਸਮ, ਇਹ ਬੰਦੇ ਤੈਨੂੰ ਤਿਆਰ ਕਰਨ ਦੇ ਲਈ ਉਹ। ਜਦੋਂ ਮੈਂ ਸੇਵਕਾਈ ਚਾਲੂ ਕੀਤੀ, ਮੇਰੀ ਸੇਵਕਾਈ 'ਚ ਇੱਕ ਨਾ ਏਦਾਂ ਗੱਲ ਬੜੀ ਹੋ ਗਈ, ਮੇਰੇ ਵਿਰੁੱਧ ਹੋ ਗਈ, ਤੇ ਮੈਂ ਕਈ ਗੱਲਾਂ, ਮੈਂ ਕਿਹਾ ਉਹਨਾਂ ਬੰਦਿਆਂ ਨੂੰ ਆਪਣੇ ਦਿਲ 'ਚ ਤੇ ਆਪਣੇ ਪਰਿਵਾਰ ਨਾਲ ਸਲਾਹ ਕੀਤੀ ਕਿ ਉਹਨਾਂ ਬੰਦਿਆਂ ਨੂੰ ਬਿਠਾ ਕੇ ਨਾ ਏਦਾਂ ਆਹਮਣੇ ਸਾਹਮਣੇ ਪੁੱਛਣਾ ਵੀ ਯਾਰ ਮੇਰੀ ਤੇ ਗਲਤੀ ਵੀ ਨਹੀਂ, ਤੁਸੀਂ ਮੈਨੂੰ ਦੱਸੋ ਜੇ ਗਲਤੀ ਤੇ ਮੈਂ ਮਾਫੀ ਮੰਗਦਾ, ਪਰ ਤੁਸੀਂ ਮੇਰੇ ਉੱਤੇ ਇੱਦਾਂ ਆਹ ਇੰਨੀਆਂ ਗੱਲਾਂ ਕਾਹਤੋਂ ਫੈਲਾਈ ਜਾਂਦੇ? ਫਿਰ ਮੈਂ ਕਿਹਾ ਜਿਹਦਾ ਕੰਮ ਕਰਦੇ ਉਹਨਾਂ ਤੋਂ ਪੁੱਛੀਏ ਪਹਿਲਾਂ, ਘਰਦਿਆਂ ਨਾਲ ਤਾਂ ਸਲਾਹ ਕਰ ਲਈ ਤੇ ਪਲੈਨਿੰਗ ਵੀ ਬਣ ਗਈ ਵੀ ਚਲੋ ਇੱਦਾਂ ਪੁੱਛਦੇ ਹਾਂ। ਪਰ ਪ੍ਰਭੂ ਨੇ ਕਿਹਾ ਨਹੀਂ ਪੁੱਛਣਾ, ਨਹੀਂ ਪੁੱਛਣਾ। ਕਿਹਦੀ ਮੰਨਣੀ ਚਾਹੀਦੀ ਫਿਰ?
ਪ੍ਰਭੂ ਦੀ।
ਮੈਂ ਕਿਹਾ ਨਹੀਂ ਪੁੱਛਣਾ ਪ੍ਰਭੂ, ਨਹੀਂ ਪੁੱਛਣਾ, ਠੀਕ ਆ, ਜੋ ਤੂੰ ਕਹਿ ਤੂੰ ਮੇਰਾ ਭਲਾ ਪਰਮੇਸ਼ਰ ਆ, ਮੇਰੇ ਲਈ ਭਲਾ ਹੀ ਸੋਚੇਗਾ। ਪ੍ਰਭੂ ਨੇ ਕਿਹਾ ਤੈਨੂੰ ਮੈਂ ਉੱਚਾ ਕਰਨ ਜਾ ਰਿਹਾ ਹਾਂ, ਜੇ ਤੂੰ ਉਹਨਾਂ ਦੇ ਚੱਕਰ 'ਚ ਪੈ ਗਿਆ ਨਾ ਤੇ ਬਸ ਤੇਰਾ ਅਭਿਸ਼ੇਕ ਜਿਹੜਾ ਵਾ ਉਹ ਉੱਧਰ ਹੀ ਖਤਮ ਹੁੰਦਾ ਜਾਏਗਾ, ਤੇਰਾ ਮੇਰਾ ਵਚਨ ਜਿਹੜਾ ਤੇਰੇ ਵਿੱਚ ਪੂਰਾ ਨਹੀਂ ਹੋਏਗਾ, ਤੂੰ ਉੱਧਰ ਲੱਗਾ ਰਹੇਗਾ, ਉਹਨਾਂ ਦੀਆਂ ਸੁਣੇਗਾ, ਉਹਨਾਂ ਨੂੰ ਕਹੇਗਾ ਤੇ ਬਸ ਤੇਰਾ ਚੱਕਰ ਉਹਦੇ ਵਿੱਚ ਹੀ ਖਤਮ ਹੁੰਦਾ ਜਾਏਗਾ, ਪਰ ਜਿਹੜੀ ਸੇਵਕਾਈ ਤੈਨੂੰ ਦਿੱਤੀ ਉਹ ਅੱਗੇ ਨਹੀਂ ਵਧੇਗੀ। ਠੀਕ ਆ, ਜੇ ਤੁਸੀਂ ਵਧਣਾ ਚਾਹੁੰਦੇ ਆ, ਇੱਕ ਇੱਕ ਅੰਬ ਦੇ ਉੱਤੇ ਮੌਸਮ ਜਿਹੜਾ ਵਾ ਉਹ ਉਹਨੂੰ ਚੇਂਜ ਕਰਦਾ ਵਾ, ਇੱਕ ਮਸੀਹੀ ਬੰਦੇ ਨੂੰ ਲੋਕ ਚੇਂਜ ਕਰਦੇ ਆ। ਕਈ ਵਾਰੀ ਕਲੀਸਿਆ ਤੋਂ ਸਿਖਾਉਂਦੀ ਆ ਸਾਨੂੰ, ਕਲੀਸਿਆ ਰੱਬ ਦੇ ਦਾਸਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਕਲੀਸਿਆ ਸਿਖਾਉਂਦੀ ਆ ਪ੍ਰਭੂ ਦੇ ਦਾਸਾਂ ਨੂੰ, ਜੇ ਦਾਸ ਹੋਏ ਤਾਂ। ਹਾਲੇਲੂਇਆ। ਦਾਸ ਦਾ ਮਤਲਬ ਬਸ ਹੁਕਮ ਮੰਨਣਾ, ਪਰਮੇਸ਼ਰ ਦਾ, ਇਹ ਨਹੀਂ ਕਲੀਸਿਆ ਦਾ। ਜਿੱਦਾਂ ਤੇ ਦਾਸ ਦਾ ਮਤਲਬ ਇਹ ਨਹੀਂ ਕਲੀਸਿਆ ਕੀ ਮੰਗਦੀ ਆ, ਦਾਸ ਦਾ ਮਤਲਬ ਇਹ ਆ ਪ੍ਰਭੂ ਕੀ ਚ- ਦੇਣਾ ਚਾਹੁੰਦਾ ਕਲੀਸਿਆ ਨੂੰ। ਹਾਲੇਲੂਇਆ। ਕਿਉਂਕਿ ਅਹ, ਸਾਡੇ ਬੱਚੇ ਤੇ ਆ ਛੋਟੇ ਛੋਟੇ ਬੱਚੇ ਇਹ ਖਤਰਨਾਕ ਚੀਜ਼ਾਂ ਵੀ ਮੰਗ ਸਕਦੇ ਆ, ਇਹ ਪਿਸਤੌਲ ਮੰਗ ਸਕਦੇ ਆ, ਤੇ ਅਸੀਂ ਦਵਾਂਗੇ? ਅਸੀਂ ਤੇ ਉਹ ਚੀਜ਼ ਸਾਨੂੰ ਪਤਾ ਨਾ ਇਹ ਚੀਜ਼ ਇਹਨਾਂ ਦੇ ਲਈ ਖਤਰਨਾਕ ਆ। ਇਸੇ ਕਰਕੇ ਸਾਡੇ ਪਿਤਾ ਨੂੰ, ਯਿਸੂ ਨੂੰ ਪਤਾ ਵਾ ਵੀ ਸਾਡੇ ਲਈ ਕਿਹੜੀ ਚੀਜ਼ ਜਿਹੜੀ ਆ ਖਤਰਨਾਕ ਨਹੀਂ ਆ, ਕਿਹੜੀ ਚੀਜ਼ ਸਾਡੇ ਲਈ ਸਹੀ ਆ, ਉਹ ਸਾਨੂੰ ਉਹ ਚੀਜ਼ ਦੇਵੇਗਾ। ਠੀਕ ਹੈ? ਅੱਜ ਤੋਂ ਬਾਅਦ ਮੈਂ ਖਤਮ ਕਰਨ ਲੱਗਾ, ਫੋਕਾ ਘਮੰਡ ਨਹੀਂ ਕਰਨਾ। ਜਿਹੜਾ ਬੰਦਾ ਤੇਰੇ ਨਾਲ ਫੱਟੇ ਫਾਹੇ ਲੈਣ ਡਿਆ ਨਾ, ਉਹਦੇ ਲਈ ਦੁਆ ਹੀ ਕਰਨੀ ਆ ਬਸ। ਤੈਨੂੰ ਪਤਾ ਵੀ ਉਹ ਬੰਦਾ ਦੁਸ਼ਟ ਦੀ ਪਲੈਨਿੰਗ ਦੇ ਵਿੱਚ ਆ, ਉਹ ਉਹਦੇ ਅਧਿਕਾਰ ਦੇ ਵਿੱਚ ਆ, ਪਰ ਮੈਂ ਕਿਹਦੇ ਅਧਿਕਾਰ ਦੇ ਵਿੱਚ ਆ? ਤੇ ਇਹ ਜਿਹੜਾ ਦੁਸ਼ਟ ਆ ਨਾ, ਉਹਨੂੰ ਪਤਾ ਵੀ ਇਹਨੇ ਵਧਣਾ, ਹੁਣ ਇਹਨੇ ਵਧਣਾ ਹੀ ਹੋ, ਤੇ ਮੈਂ ਇਹਨੂੰ ਇਸਤੇਮਾਲ ਕਰਕੇ ਇਹਨੂੰ ਵੀ ਸੁੱਟਾਂਗਾ। ਹਾਲੇਲੂਇਆ। ਮੈਂ ਚਿੱਕੜ 'ਚ ਖੜਾ ਵਾਂ ਨਾ ਹੁਣ, ਤੇ ਮੈਂ ਇਹਨੂੰ ਵੀ ਖਿੱਚ ਲਿਆਵਾਂਗਾ ਚਿੱਕੜ 'ਚ। ਪਰ ਜੇ ਤੂੰ ਪੱਧਰੇ ਖੜਾ ਵਾਂ ਤੇ ਪਰਮੇਸ਼ਰ ਉਹਨੂੰ ਵੀ ਤੇਰੇ ਦੁਆਰਾ ਚਿੱਕੜ ਚੋਂ ਖਿੱਚ ਲਿਆਏਗਾ। ਹਾਲੇਲੂਇਆ। ਹੁਣ ਪਾਵਰ ਇਹ ਆ ਵੀ ਪਾਵਰ ਤੂੰ ਕਿਹੜੀ ਇਸਤੇਮਾਲ ਕਰਦਾ ਵਾ। ਜੇ ਤੂੰ ਯਿਸੂ ਦੀ ਇਸਤੇਮਾਲ ਕਰਦਾ ਤਾਂ ਉਹ ਉਹਨੂੰ ਚਿੱਕੜ ਚੋਂ ਖਿੱਚ ਲਿਆਏਗਾ, ਪਰਮੇਸ਼ਰ ਉਹਨੂੰ ਇੱਕ ਦਿਨ ਤੇਰੇ ਅੱਗੇ ਝੁਕਾ ਦੇਗਾ। ਤੇ ਜੇ ਤੂੰ ਅਹ, ਦੁਸ਼ਟ ਦੇ ਸਕੰਜੇ ਵਿੱਚ ਆ ਤੇ ਬੜੀਆਂ ਸਾਰੀਆਂ ਗੱਲਾਂ ਐਵੇਂ ਮਨ 'ਚ ਫਲੂਦਾ ਬਣਾ ਕੇ ਤੇ ਵਧਾ ਵਧਾ ਕੇ ਆਪਣੇ ਘਰ 'ਚ ਹੀ ਪੰਗੇ ਪਾਈ ਜਾਏਗਾ। ਤੈਨੂੰ ਸਮਝ ਨਹੀਂ ਲੱਗੇ, ਤੈਨੂੰ ਮੈਂ ਇਹਨੇ ਮੈਨੂੰ ਬੁਰਾ ਕਿਹਾ, ਇਹਨੇ ਮੈਨੂੰ ਇਦਾਂ ਕਿਹਾ, ਇਹਨੇ ਮੈਨੂੰ ਇਦਾਂ ਕਿਹਾ, ਇਹ ਮੇਰੇ ਨਾਲ ਪਿਆਰ ਨਹੀਂ ਕਰਦਾ, ਇਹ ਮੇਰੇ ਨਾਲ ਘੱਟ ਸਮਝਦਾ ਵਾ। ਇਹ ਚੀਜ਼ਾਂ ਸ਼ੈਤਾਨ ਜਿਹੜਾ ਮਨ ਦੇ ਉੱਤੇ, ਦੇਖੋ, ਜਦੋਂ ਫੋਕਾ ਘਮੰਡ ਆਉਂਦਾ ਨਾ, ਉਹ ਸਾਨੂੰ ਇੱਧਰ ਹੀ ਲੈ ਕੇ ਜਾਂਦਾ। ਸਾਨੂੰ ਘਮੰਡ ਪਤਾ ਕਿਉਂ ਆਉਂਦਾ? ਇਹਨੇ ਮੇਰਾ ਆਦਰ ਨਹੀਂ ਕੀਤਾ, ਇਹ ਘਮੰਡ ਆ। ਨਹੀਂ ਕੀਤਾ ਤੇ ਕੋਈ ਗੱਲ ਨਹੀਂ, ਯੀਸ਼ੂ ਤੇ ਤੇਰਾ ਆਦਰ ਕਰਦਾ ਨਾ। ਜਿਹੜਾ ਯਿਸੂ ਕਰਦਾ ਨਾ ਆਦਰ, ਫਿਰ ਇਹ ਆਦਰ ਉਹਦੇ ਸਾਹਮਣੇ ਕੁਝ ਵੀ ਨਹੀਂ ਹੈ। ਜਿਹਦੀ ਯਿਸੂ ਆਵਾਜ਼ ਸੁਣਦਾ, ਬੰਦੇ ਨਾ ਵੀ ਸੁਣਨ ਉਹਦੀ, ਇੱਕ ਦੋ ਬੰਦੇ ਨਾ ਵੀ ਸੁਣਨ, ਕੀ ਫਰਕ ਪੈਂਦਾ ਵਾ? ਤੇਰੀ ਤੇ ਦੋਸਤੀ ਯਿਸੂ ਨਾਲ ਆ, ਤੇਰੀ ਤੇ ਆਵਾਜ਼ ਸਵਰਗ ਸੁਣਦਾ ਵਾ। ਹਾਲੇਲੂਇਆ। ਇਸ ਕਰਕੇ ਆਪਣੇ ਆਪ ਨੂੰ ਫੋਕੇ ਘਮੰਡ ਤੋਂ ਬਾਹਰ ਲੈ ਕੇ ਆ ਜਾਓ। Praise the Lord. Hallelujah.